ਗਈ ਹੈ, ਕੋਈ ਬਿਜਲੀ ਨਹੀਂ ਆ ਰਹੀ। ਹੁਣ ਨਾ ਐਕਸੀਅਨ ਸਾਹਿਬ ਫੋਨ ਚੱਕਦੇ ਪਏ, ਨਾ ਐਕਸ਼ਨ ਲੈ ਰਹੇ ਕੋਈ ਵੀ। ਸਾਨੂੰ ਮਜ- ਸਾਨੂੰ ਮਜਬੂਰਨ ਸਾਨੂੰ ਮਜਬੂਰਨ ਇੱਥੇ ਆਉਣਾ ਪਿਆ।
ਮਯੂਰ ਵਿਹਾਰ, ਦੇਵਨਗਰ, ਅੱਧੀ ਅੱਧ- ਅੱਧਾ ਹੈਬੋਵਾਲ, ਵਾਈ ਬਲਾਕ, ਡੈਰੀਆਂ, ਡੰਗਰ, ਇੱਕ ਲੱਖ ਡੰਗਰ ਪਿੱਛੇ, ਕਾਰਪੋਰੇਸ਼ਨ ਕਲੋਨੀ, ਦੇਵਨਗਰ।
ਸਰ। ਸਾਨੂੰ ਕਿਉਂ ਲੋੜ ਪਈ ਹੈ? ਸਾਨੂੰ ਕਿਉਂ ਲੋੜ ਪਈ ਹੈ ਸੜਕ ਤੇ ਆਉਣ ਦੀ?
ਪੰਜ ਸੱਤ ਸੌ ਬੰਦਾ ਇਕੱਠਾ ਹੋ ਗਿਆ ਇੱਥੇ।
ਇਨਵਰਟਰ ਬੰਦ ਹੋ ਗਏ, ਜਨਰੇਟਰ ਬੰਦ ਹੋ ਗਏ, ਕੀ ਕਰੀਏ? ਕਿੱਥੇ ਜਾਈਏ ਬੱਚਾ ਲੈ ਕੇ?
ਐਕਸੀਅਨ ਨਾਲ ਗੱਲ ਹੋ ਚੁੱਕੀ ਹੈ, ਐਕਸੀਅਨ ਗੱਲ ਸੁਣ ਕੇ ਰਾਜੀ ਨਹੀਂ, ਬਹਾਨੇ ਮਾਰ ਰਹੇ ਹੈ, ਇਹ ਸਾਈਡ ਖਰਾਬ ਹੈ, ਉਹ
ਪਾਣੀ ਆ ਨਹੀਂ ਰਿਹਾ।
ਜੇ ਸਾਡੀ ਸੁਣਵਾਈ ਨਹੀਂ ਹੋਊਗੀ, ਸਾਡਾ ਧਰਨਾ ਇੱਦਾਂ ਹੀ ਜਾਰੀ ਰਹੂਗਾ।
ਜਾਂ ਤਾਂ ਲੈਣ ਹੋਵੇ।
ਜੇ ਸਾਨੂੰ ਪਰੇਸ਼ਾਨ ਕਰੂਗੀ ਸਰਕਾਰ, ਅਸੀਂ ਲੋਕਾਂ ਨੂੰ ਕਰਾਂਗੇ।
ਸਿੱਧੀ ਗੱਲ ਹੈ, ਕੋਈ ਧਰਨਾ ਨਹੀਂ ਖੋਲ੍ਹਣਾ ਸੀ। ਅਸੀਂ ਪਰੇਸ਼ਾਨ ਹੋ ਰਹੇ ਹਾਂ, ਲੋਕੀ ਪਰੇਸ਼ਾਨ ਹੋ ਰਹੇ ਆ, ਲੋਕੀ ਉੱਪਰ ਦਾ ਆਵਾਜ਼ ਚੱਕਣਗੇ ਕਿਉਂਕਿ ਆਮ ਆਦਮੀ ਪਾਰਟੀ
ਇਹ ਸਰਕਾਰੀ ਕੰਮ ਕੋਈ ਰਾਤ ਦੋ ਵਜੇ ਦੀ ਗਈ ਹੈ।
ਕੋਈ ਛੋਟੇ ਛੋਟੇ ਬੱਚੇ ਰੋਂਦੇ ਪਏ ਅੰਦਰ ਜੀ, ਉਹ ਕਹਿੰਦੇ ਪਾਪਾ ਲਾਈਟ ਕਬ ਆਏਗੀ, ਪਾਪਾ ਲਾਈਟ ਕਦੋਂ ਆਏਗੀ?
ਜਨਰੇਟਰ ਲੋਕਾਂ ਦੇ ਬੰਦ ਹੋ ਗਏ। ਅਫਸਰਾਂ ਨੂੰ ਫੋਨ ਘੱਟੋ ਘੱਟ ਪੰਜਾਹ ਵਾਰੀ ਕਾਲ ਕਰਤੀ, ਕੋਈ ਫਲਾਨਾ ਫੀਡਰ ਹੈ, ਜੰਪਰ ਉੱਡੇ ਹੋਏ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈ।
ਅਰੋੜਾ ਜੀ ਆਏ ਸੀਗੇ ਮ- ਵੋਟਾਂ ਮੰਗਣ ਵਾਸਤੇ, ਚਾਰ ਚਾਰ ਚੱਕਰ ਲਗਾਏ ਉਹਨਾਂ ਨੇ।
ਸੰਜੀਵ ਅਰੋੜਾ ਜੀ ਆਏ ਸੀ, ਕਹਿੰਦੇ ਲਾਈਟ ਨਹੀਂ ਜਾਏਗੀ, ਇੱਥੇ ਤਾਂ ਦੋ ਦਿਨ ਹੋ ਗਏ ਲਾਈਟ ਨਹੀਂ ਆਈ।
ਹੈਂ? ਤੇ ਹੁਣ ਮਾਨ ਸਾਹਿਬ ਕਹਿੰਦੇ ਸੀਗੇ ਕਿ ਟਿੰਬੀ ਨਹੀਂ ਕਰੂਗਾ, ਬੱਲੋ ਟਿੰਬੀ ਨਹੀਂ ਕਰੂਗਾ। ਦੇਖੋ ਕੀ ਹਾਲ ਹੈ, ਛੇ ਛੇ ਦੁਬਾਰਾ ਲਾਈਟ ਨਹੀਂ ਆ ਰਹੀ।
ਇਹੀ ਇਲੈਕਸ਼ਨ ਨਾ ਹੋਏ ਹੁੰਦੇ, ਉਹ ਸਾਡੇ ਮਗਰ ਮਗਰ ਘੁੰਮਦੇ ਤਾਂ ਲਾਈਟ ਵੀ ਨਾ ਜਾਂਦੀ ਤੇ ਕੰਮ ਉਹ ਘੰਟੇ 'ਚ ਹੋਣਾ ਸੀ ਉਹ ਵਾਲਾ।
ਹੁਣ ਸਾਨੂੰ ਕੋਈ ਸੁਣਵਾਈ ਹੈ ਨਹੀਂ ਜੀ।
ਲਾਈਟ ਦੇਖੋ ਕੀ ਬੁਰਾ ਹਾਲ ਹੈ।
ਲਾਈਟ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਪੁੱਛੋ ਹੀ ਨਾ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ।
ਨਹੀਂ ਨਹੀਂ, ਲਾਈਟ ਨਹੀਂ ਜਾਊ, ਲਾਈਟ ਨਹੀਂ ਜਾਊਗੀ, ਲਾਈਟ ਨਹੀਂ ਜਾਊ, ਬੱਲੋ ਟਿੰਬੀ ਨਹੀਂ ਕਰੂਗਾ।
ਸ਼ਰਮ ਕਰੋ।
ਕਿੱਥੇ ਗਿਆ? ਬਾਰਾਂ ਚੌਵੀ ਘੰਟੇ ਲਾਈਟ ਨਹੀਂ ਆ ਰਹੀ। ਕਿੱਥੇ ਗਏ ਮਾਨ ਸਾਹਿਬ? ਕਿੱਥੇ ਗਏ ਅਰੋੜਾ ਸਾਹਿਬ?
ਡੇਢ ਘੰਟੇ ਤੋਂ
ਵੋਟਾਂ ਮੰਗਣ ਆ ਜਾਂਦੇ ਨੇ।
ਕੱਟ ਲੱਗਦਾ ਹੀ
ਡੇਢ ਘੰਟੇ ਤੋਂ ਡੇਢ ਘੰਟੇ ਤੋਂ ਪਬਲਿਕ ਇਕੱਠੀ ਹੋਈ ਹੋਈ ਹੈ, ਪੰਜ ਸੱਤ ਸੌ ਹਜ਼ਾਰ ਬੰਦਾ।
ਵੋਟਾਂ ਮੰਗਣ ਆ ਜਾਂਦੇ ਨੇ। ਕੋਈ ਵੀ ਨਹੀਂ ਆਇਆ, ਕੋਈ ਮੰਤਰੀ ਕੋਈ ਨਹੀਂ ਆਇਆ।
ਕੋਈ ਮੰਤਰੀ ਨਹੀਂ, ਕੋਈ ਲਾਅ ਐਂਡ ਆਰਡਰ the position ਨਹੀਂ। ਦੋ ਬੰਦਿਆਂ ਦੇ ਮੋਬਾਈਲ ਵੀ ਚੋਰੀ ਹੋ ਗਏ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਹਾਲ ਹੈ ਪੰਜਾਬ ਦਾ।
ਬਿਜਲੀ ਮਹਿਕਮਾ,
ਸਾਨੂੰ ਬਾਹਰ ਆਣਾ ਪਿਆ ਦੋਸਤੋ, ਘਰੋਂ ਨਿਕਲ ਕੇ।
ਮਹਿਕਮਾ, ਬਿਜਲੀ ਮਹਿਕਮਾ, ਬਿਜਲੀ ਮਹਿਕਮਾ, ਬਿਜਲੀ ਮਹਿਕਮਾ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਮੁਰਦਾਬਾਦ, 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 ਮੁਰਦਾਬਾਦ। ਸਾਨੂੰ ਨਾ ਦੇਣਾ ਪਿਆ, ਕੋਈ ਸਰ ਸੁਣਵਾਈ ਨਹੀਂ ਹੋ ਰਹੀ। ਅਸੀਂ ਵਿਹਲੇ ਨਹੀਂ ਹੈਗੇ, ਸਾਨੂੰ ਮਜਬੂਰੀ ਜਾਣਾ ਪਿਆ। ਪਾਣੀ ਹੈ ਨਹੀਂ ਘਰ ਵਿੱਚ, ਲਾਈਟ ਹੈ ਨਹੀਂ, ਕੀ ਕਰੀਏ? ਬੱਚੇ ਲੈ ਕਿੱਥੇ ਜਾਈਏ ਅਸੀਂ?
ਅਸੀਂ ਮੀਡੀਆ ਦੇ ਰਾਹੀਂ ਸਿਰਫ ਇੰਨੀ ਜੀ ਅਰਜ਼ ਕਰਨਾ ਚਾਹੁੰਦੇ ਕਿ ਸਾਡੀ ਲਾਈਟ ਕਦੋਂ ਆਊਗੀ, ਸਾਨੂੰ ਇਹ ਦੱਸ ਦਿਓ। ਜੇ ਨਹੀਂ ਆਊਗੀ, ਅਸੀਂ ਸੜਕਾਂ ਤੇ ਬੈਠੇ ਹਾਂ।
ਫੋਨ ਨਹੀਂ ਚੱਕਦੇ ਪਏ।
ਐਕਸੀਅਨ ਸਾਹਿਬ ਨੂੰ ਫੋਨ ਕੀਤਾ ਪਹਿਲਾਂ ਰਾਤ ਨੂੰ, ਉਹ ਕਹਿੰਦੇ ਜੀ ਉਧਰਲਾ ਫੀਡਰ ਬੰਦ ਆ, ਉਹ ਮੁੰਡੇ ਲੱਗੇ ਹੋਏ ਆ, ਠੀਕ ਕਰ ਰਹੇ ਆ। ਉੱਥੇ ਗਏ, ਕੋਈ ਠੀਕ ਨਹੀਂ ਕਰ ਰਿਹਾ ਜੀ। ਫੇਰ ਕਹਿੰਦੇ ਜੀ ਉਧਰਲਾ ਟਰਾਂਸਫਾਰਮਰ ਸੜ ਗਿਆ ਜੀ, ਉਧਰ ਮੁੰਡੇ ਲੱਗੇ ਹੋਏ ਆ। ਉੱਥੇ ਗਏ ਜੀ, ਕੋਈ ਠੀਕ ਨਹੀਂ ਕਰ ਰਿਹਾ। ਇੱਕ ਟਰਾਂਸਫਾਰਮਰ ਦੱਸਦੇ ਆ, ਅਸੀਂ ਪੰਜ ਚੈੱਕ ਕਰਦੇ ਆ। ਡੇਢ ਦੋ ਮਹੀਨੇ ਤੋਂ ਜਦੋਂ ਅਰੋੜਾ ਜੀ ਨੇ ਇਲੈਕਸ਼ਨ ਲੜਿਆ, ਉਦੋਂ ਉਦੋਂ ਇੱਥੇ ਟਰਾਂਸਫਾਰਮਰ ਆਇਆ ਸੀਗਾ, ਉਹ ਟਰਾਂਸਫਾਰਮਰ ਅੱਜ ਤੱਕ ਲੱਗਿਆ ਨਹੀਂ ਹੈ।
ਸਾਨੂੰ
ਕੋਈ ਗੱਲ ਨਹੀਂ, ਕੋਈ ਸੁਣਵਾਈ ਨਹੀਂ ਮਹੱਲੇ ਦੀ ਦੋ ਮਹੀਨੇ ਤੋਂ।
ਕੋਈ ਸੁਣਵਾਈ ਨਹੀਂ ਹੈ।
ਸਾਨੂੰ ਤਾਂ ਇਹ ਹੈ ਕਿ ਨਹੀਂ ਲਾਈਟ ਆਣੀ, ਸਾਡੇ ਸਾਰੇ ਹੋਟਲ ਬੁੱਕ ਕਰਾ ਦੇਣਾ, ਅਸੀਂ ਤਾਂ ਚੱਲ ਜਾਂਦੇ ਆ। ਜਦ ਲਾਈਟ ਬੁੱਕ ਕਰਾ ਦਿਓ।
ਪਰ ਇਹ ਸਾਡਾ ਧਰਨਾ ਜਾਰੀ ਰਹੂਗਾ ਇੱਥੇ।
ਅੱਜ ਅੱਜ
ਇਸ ਏਰੀਏ ਦੇ ਕੌਂਸਲਰ ਮਨੀਸ਼ਾ
ਕਿੱਧਰ ਗਏ? ਕਿੱਧਰ ਗਏ? ਇਹ ਚਾਰ ਚਾਰ ਵਾਰ ਆਏ ਸਾਡੇ ਕੀ ਕਰ ਰਹੇ ਹੈ?
ਆਪ ਸਰਕਾਰ
ਉਧਰ ਉਧਰ ਤਾਂ ਉਧਰ ਉਧਰ ਤਾਂ ਅਰੋੜਾ ਜੀ ਹਮੇਸ਼ਾ ਇੱਥੇ ਚੌਵੀ ਘੰਟੇ ਘੁੰਮਦੇ ਸੀਗੇ ਇਲੈਕਸ਼ਨਾਂ ਤੋਂ ਪਹਿਲਾਂ, ਇੱਕ ਇੱਕ ਡੋਰ ਟੂ ਡੋਰ ਜਾਂਦੇ ਸੀ। ਹੁਣ ਅਰੋੜਾ ਜੀ ਕਿੱਥੇ ਹੈ?
ਹੁਣ ਟੋਟਲ ਕਿੱਧਰ ਗਿਆ?
ਹੁਣ ਕਿੱਥੇ ਗਏ?
ਇਹ ਧਰਨਾ ਦਿੱਤਾ ਆਣ ਸਾਡੇ ਨਾਲ ਬੈਠੇ ਨੇ।
ਸਾਡਾ ਧਰਨਾ ਇੱਥੇ ਜਾਰੀ ਰਹੂਗਾ, ਸਾਡਾ ਧਰਨਾ ਇੱਥੇ ਜਾਰੀ ਰਹੂਗਾ।
ਕੇਜਰੀਵਾਲ ਜੀ ਉੱਥੋਂ ਇੱਥੇ ਆ ਕੇ ਦਿੱਲੀ ਪੰਜਾਬ ਪੰਜਾਬ 'ਚ ਬੈਠੇ ਹੋਏ ਆ।
ਅਰੋੜਾ ਇੱਥੇ ਨਹੀਂ ਆ ਸਕਦੇ?
ਪ੍ਰੈਕਟੀਕਲ ਇੱਥੇ ਆਉਣਾ।
ਉਹਨਾਂ ਦਾ ਏਰੀਆ ਵਾ, ਆਗੇ ਠੀਕ ਠੀਕ ਕਰ ਲੈਣੇ।
ਨਾ ਨਾ ਮਨੀਸ਼ਾ ਨਜ਼ਰ ਆ ਰਿਹਾ, ਨਾ ਸੰਜੀਵ ਅਰੋੜਾ ਨਜ਼ਰ ਆ ਰਿਹਾ। ਦੋਨੇ ਹੀ ਗਾਇਬ ਹੈ, ਦੋਨੇ ਹੀ ਗਾਇਬ ਹੈ।
ਜਿਹਨੂੰ ਤੁਸੀਂ ਜਿਤਾਇਆ ਸਾਰੇ
ਸਰ, ਕੋਈ ਨਹੀਂ ਆ ਰਿਹਾ ਮੌਕੇ ਤੇ, ਕੋਈ ਹਾਜ਼ਰ ਨਹੀਂ ਇੱਥੇ, ਕੋਈ ਨਹੀਂ ਆ ਰਿਹਾ।
ਦਾ।
ਡੇਢ ਘੰਟੇ ਤੋਂ ਕਿਸੇ ਨੇ, ਐਡਾ ਵੱਡਾ ਧਰਨਾ ਲੱਗਾ ਹੋਇਆ ਵਾ ਮਹੱਲੇ ਵੱਲੋਂ, ਪ੍ਰਸ਼ਾਸਨ ਵੱਲੋਂ।
ਕੋਈ ਮਹਿਕਮੇ ਦਾ ਬੰਦਾ ਕੋਈ ਨਹੀਂ ਆ ਕੋਈ ਵੀ ਨਹੀਂ ਆ ਰਿਹਾ।
ਕੋਈ ਨਹੀਂ ਆ ਰਿਹਾ, ਕਿਸੇ ਫੋਨ ਨਹੀਂ ਚੱਕ ਰਿਹਾ।
ਕਿਸੇ ਨਾਲ ਕੋਈ ਫੋਨ ਨਹੀਂ ਚੱਕ ਰਿਹਾ, ਫੋਨ ਨਹੀਂ ਚੱਕ ਰਿਹਾ।
ਸਾਨੂੰ ਫੋਨ ਕੀਤਾ ਸੀਗਾ ਔਰ ਫੋਨ ਬੰਦ ਕਰਤਾ। ਇਹ ਕਰਦੇ ਪਏ ਆ, ਕਦ ਕਰਦੇ ਪਏ? ਕਿ- ਕਦ ਹੋਊਗਾ ਲਾਈਟ, ਕਦ ਹੋਊਗੀ ਲਾਈਟ, ਸਾਨੂੰ ਪਤਾ ਲੱਗੇ ਨਾ।
ਸਰ, ਇੱਕ ਮਿੰਟ। ਹੈਬੋਵਾਲ ਏਰੀਆ ਦੇ ਵਿੱਚ ਇੱਕ ਲੱਖ ਗਾय ਭੈਂਸ ਹੋਗਾ, ਇੱਕ ਲੱਖ ਜੋ ਪਾਣੀ ਦੇ ਬਗੈਰ ਮਰ ਰਹੇ। ਪਾਣੀ ਹੈ ਨਹੀਂ ਕੱਲ ਰਾਤ ਤੋਂ।
ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਐਕਸ਼ਨ ਨਾਲ ਵੀਹ ਵਾਰੀ ਗੱਲ ਹੋ ਚੁੱਕੀ ਹੈ।
ਸਰਕਾਰ ਮੁਰਦਾਬਾਦ। ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਐਕਸ ਐਕਸ਼ਨ
ਅਨਿਲ ਜੈਨ ਮੇਰਾ ਨਾਮ ਹੈ, ਮੈਂ ਮਹੱਲੇ ਦੇ ਵਿੱਚ ਰਹਿੰਦਾ ਵਾਂ। ਬਾਹਰੋਂ ਹੀ ਬਿਜਲੀ ਗਈ ਹੈ, ਕੋਈ ਬਿਜਲੀ ਨਹੀਂ ਆ ਰਹੀ। ਹੁਣ ਨਾ ਐਕਸ਼ਨ ਸਾਹਿਬ ਫੋਨ ਚੱਕਦੇ ਪਏ, ਨਾ ਐਕਸ਼ਨ ਲੈ ਰਹੇ ਕੋਈ ਵੀ। ਸਾਨੂੰ ਮਜ- ਸਾਨੂੰ ਮਜਬੂਰਨ ਸਾਨੂੰ ਮਜਬੂਰਨ ਇੱਥੇ ਆਉਣਾ ਪਿਆ।
ਮਯੂਰ ਵਿਹਾਰ, ਦੇਵਨਗਰ, ਅੱਧੀ ਅੱਧ- ਅੱਧਾ ਹੈਬੋਵਾਲ, ਵਾਈ ਬਲਾਕ, ਡੈਰੀਆਂ, ਡੰਗਰ, ਇੱਕੀ ਲੱਖ ਡੰਗਰ ਪਿੱਛੇ, ਕਾਰਪੋਰੇਸ਼ਨ ਕਲੋਨੀ, ਦੇਵਨਗਰ।
ਸਾਰਾ। ਸਾਨੂੰ ਕਿਉਂ ਲੋੜ ਪਈ ਹੈ? ਸਾਨੂੰ ਕਿਉਂ ਲੋੜ ਪਈ ਹੈ ਸੜਕ ਦੇ ਆਉਣ ਦੀ?
ਪੰਜ ਸੱਤ ਸੌ ਬੰਦਾ ਇਕੱਠਾ ਹੋ ਗਿਆ ਇੱਥੇ।
ਇਨਵਰਟਰ ਬੰਦ ਹੋ ਗਏ, ਜਨਰੇਟਰ ਬੰਦ ਹੋ ਗਏ, ਕੀ ਕਰੇ, ਕਿੱਥੇ ਜਾਈਏ ਬੱਚਾ ਲੈ ਕੇ?
ਐਕਸ਼ਨ ਨਾਲ ਕੋਈ ਗੱਲ ਹੋ ਚੁੱਕੀ ਹੈ।
ਪਾਣੀ ਆ ਨਹੀਂ ਰਿਹਾ।
ਐਕਸ਼ਨ ਗੱਲ ਸੁਣ ਕੇ ਰਾਜੀ ਨਹੀਂ, ਬਹਾਨੇ ਮਾਰ ਰਹੇ ਹੈ, ਇਹ ਸਾਈਡ ਖਰਾਬ ਹੈ, ਉਹ ਸਾਈਡ।
ਜੇ ਸਾਡੀ ਸੁਣਵਾਈ ਨਹੀਂ ਹੋਊਗੀ, ਸਾਡਾ ਧਰਨਾ ਇੱਦਾਂ ਹੀ ਜਾਰੀ ਰਹੂਗਾ।
ਜਾਂ ਤਾਂ ਲੈਟ ਹੋਵੇ।
ਜੇ ਸਾਨੂੰ ਪਰੇਸ਼ਾਨ ਕਰੂਗੀ ਸਰਕਾਰ, ਅਸੀਂ ਲੋਕਾਂ ਨੂੰ ਕਰਾਂਗੇ।
ਸਿੱਧੀ ਗੱਲ ਹੈ, ਕੋਈ ਧਰਨਾ ਨਹੀਂ ਖੋਲ੍ਹਣਾ ਸੀ। ਅਸੀਂ ਪਰੇਸ਼ਾਨ ਹੋ ਰਹੇ ਹਾਂ, ਲੋਕੀ ਪਰੇਸ਼ਾਨ ਹੋ ਰਹੇ ਆ, ਲੋਕੀ ਉੱਪਰ ਦਾ ਆਵਾਜ਼ ਚੱਕਣਗੇ ਕਿਉਂਕਿ ਆਮ ਆਦਮੀ ਪਾਰਟੀ
ਇਹ ਸਰਕਾਰੀ ਕੰਮ
ਕਿੰਨੀ ਦੇਰ ਹੋ ਗਈ ਜੀ ਲਾਈਟ ਗਈ?
ਰਾਤ ਹੋ ਗਈ
ਲਾਈਟ ਗਈ। ਕੋਈ ਛੋਟੇ ਛੋਟੇ ਬੱਚੇ ਰੋਂਦੇ ਪਏ ਅੰਦਰ ਜੀ।
ਗਈ ਹੋਈ ਹੈ।
ਉਹ ਕਹਿੰਦੇ, ਪਾਪਾ ਲਾਈਟ ਕਬ ਆਏਗੀ, ਪਾਪਾ ਲਾਈਟ ਕਦੋਂ ਆਏਗੀ? ਕਿਹਨੂੰ ਜਵਾਬ
ਜਨਰੇਟਰ ਲੋਕਾਂ ਦੇ ਬੰਦ ਹੋ ਗਏ। ਅਫਸਰਾਂ ਨੂੰ ਫੋਨ ਘੱਟੋ ਘੱਟ ਪੰਜਾਹ ਵਾਰੀ ਕਾਲ ਕਰਤੀ, ਕੋਈ ਫਲਾਨਾ ਫੀਡਰ ਹੈ, ਜੰਪਰ ਉੱਡੇ ਹੋਏ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈ।
ਅਰੋੜਾ ਜੀ ਆਏ ਸੀਗੇ ਮ- ਵੋਟਾਂ ਮੰਗਣ ਵਾਸਤੇ, ਚਾਰ ਚਾਰ ਚੱਕਰ ਲਗਾਏ ਉਹਨਾਂ ਨੇ।
ਸੰਜੀਵ ਅਰੋੜਾ ਜੀ ਆਏ ਸੀ, ਕਹਿੰਦੇ ਲਾਈਟ ਨਹੀਂ ਜਾਏਗੀ।
ਹੈਂ? ਤਾਂ ਹੁਣ ਮਾਨ ਸਾਹਿਬ ਕਹਿੰਦੇ ਸੀਗੇ ਕਿ ਟਿੰਬੀ ਨਹੀਂ ਕਰੂਗਾ, ਬੱਲੋ ਟਿੰਬੀ ਨਹੀਂ ਕਰੂਗਾ।
ਇੱਥੇ ਤਾਂ ਦੋ ਦਿਨ ਹੋ ਗਏ ਲਾਈਟ ਨਹੀਂ ਆਈ।
ਦੇਖੋ ਕੀ ਹਾਲ ਹੈ, ਛੇ ਛੇ ਦੁਬਾਰਾ ਲਾਈਟ ਨਹੀਂ ਆ ਰਹੀ।
ਇਹੀ ਇਲੈਕਸ਼ਨ ਨਾ ਹੋਏ ਹੁੰਦੇ, ਉਹ ਸਾਡੇ ਮਗਰ ਮਗਰ ਘੁੰਮਦੇ ਤਾਂ ਲਾਈਟ ਵੀ ਨਾ ਜਾਂਦੀ ਤੇ ਕੰਮ ਉਹ ਘੰਟੇ 'ਚ ਹੋਣਾ ਸੀ ਉਹ ਵਾਲਾ।
ਹੁਣ ਸਾਨੂੰ ਕੋਈ ਸੁਣਵਾਈ ਹੈ ਨਹੀਂ ਜੀ।
ਲਾਈਟ ਦੇਖੋ ਕੀ ਬੁਰਾ ਹਾਲ ਹੈ।
ਲਾਈਟ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਪੁੱਛੋ ਹੀ ਨਾ। ਬਸ ਇਹੀ ਮੈਸੇਜ ਦੇਣਾ ਚਾਹੁੰਦਾ।
ਨਹੀਂ ਨਹੀਂ, ਲਾਈਟ ਨਹੀਂ ਜਾਊ, ਲਾਈਟ ਨਹੀਂ ਜਾਊਗੀ, ਲਾਈਟ ਨਹੀਂ ਜਾਊ ਬੱਲੋ ਟਿਮ ਹੀ ਨਹੀਂ ਕਰੂਗਾ।
ਸ਼ਰਮ ਕਰੋ।
ਕਿੱਥੇ ਗਿਆ? ਬਾਰਾਂ ਚੌਵੀ ਘੰਟੇ ਲਾਈਟ ਨਹੀਂ ਆ ਰਹੀ। ਕਿੱਥੇ ਗਏ ਮਾਨ ਸਾਹਿਬ? ਕਿੱਥੇ ਗਏ ਅਰੋੜਾ ਸਾਹਿਬ?
ਡੇਢ ਘੰਟੇ ਤੋਂ
ਵੋਟਾਂ ਮੰਗਣ ਆਈ ਜਾਂਦੇ ਨੇ।
ਕੱਟ ਲੱਗਦਾ ਹੀ
ਡੇਢ ਘੰਟੇ ਤੋਂ ਡੇਢ ਘੰਟੇ ਤੋਂ ਪਬਲਿਕ ਇਕੱਠੀ ਹੋਈ ਹੋਈ ਹੈ, ਪੰਜ ਸੱਤ ਸੌ ਹਜ਼ਾਰ ਬੰਦਾ।
ਵੋਟਾਂ ਮੰਗਣ ਆਈ ਜਾਂਦੇ ਨੇ। ਕੋਈ ਵੀ ਨਹੀਂ ਆਇਆ, ਕੋਈ ਮੰਤਰੀ ਕੋਈ ਨਹੀਂ ਆਇਆ।
ਕੋਈ ਮੰਤਰੀ ਨਹੀਂ, ਕੋਈ ਲਾਅ ਐਂਡ ਆਰਡਰ the position ਨਹੀਂ। ਦੋ ਬੰਦਿਆਂ ਦੇ ਮੋਬਾਈਲ ਵੀ ਚੋਰੀ ਹੋ ਗਏ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਹਾਲ ਹੈ ਪੰਜਾਬ ਦਾ।
ਬਿਜਲੀ ਮਹਿਕਮਾ
ਸਾਨੂੰ ਬਾਹਰ ਆਣਾ ਪਿਆ ਦੋਸਤੋ, ਘਰੋਂ ਨਿਕਲ ਗਏ।
ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਮੁਰਦਾਬਾਦ, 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 ਮੁਰਦਾਬਾਦ। ਸਾਨੂੰ ਨਾ ਦੇਣਾ ਪਿਆ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਵਿਹਲੇ ਨਹੀਂ ਹੈਗੇ, ਸਾਨੂੰ ਮਜਬੂਰੀ ਜਾਣਾ ਪਿਆ। ਪਾਣੀ ਹੈ ਨਹੀਂ ਘਰ, ਲਾਈਟ ਹੈ ਨਹੀਂ, ਕੀ ਕਰੀਏ? ਬੱਚੇ ਲੈ ਕਿੱਥੇ ਜਾਈਏ ਅਸੀਂ?
ਅਸੀਂ ਮੀਡੀਆ ਦੇ ਰਾਹੀਂ ਸਿਰਫ ਇੰਨੀ ਜੀ ਅਰਜ਼ ਕਰਨਾ ਚਾਹੁੰਦੇ ਕਿ ਸਾਡੀ ਲਾਈਟ ਕਦੋਂ ਆਊਗੀ, ਸਾਨੂੰ ਇਹ ਦੱਸ ਦਿਓ। ਜੇ ਨਹੀਂ ਆਊਗੀ, ਅਸੀਂ ਸੜਕਾਂ ਤੇ ਬੈਠੇ ਹਾਂ।
ਫੋਨ ਨਹੀਂ ਚੱਕਦੇ ਪਏ।
ਐਕਸੀਅਨ ਸਾਹਿਬ ਨੂੰ ਫੋਨ ਕੀਤਾ ਪਹਿਲਾਂ ਰਾਤ ਨੂੰ, ਉਹ ਕਹਿੰਦੇ ਜੀ ਉਧਰਲਾ ਫੀਡਰ ਬੰਦ ਆ, ਉਹ ਮੁੰਡੇ ਲੱਗੇ ਹੋਏ ਆ, ਠੀਕ ਕਰ ਰਹੇ ਆ। ਉੱਥੇ ਗਏ, ਕੋਈ ਠੀਕ ਨਹੀਂ ਕਰ ਰਿਹਾ ਜੀ। ਫੇਰ ਕਹਿੰਦੇ ਜੀ ਉਧਰਲਾ ਟਰਾਂਸਫਾਰਮਰ ਸੜ ਗਿਆ ਜੀ, ਉਧਰ ਮੁੰਡੇ ਲੱਗੇ ਹੋਏ ਆ। ਉੱਥੇ ਗਏ ਜੀ, ਕੋਈ ਠੀਕ ਨਹੀਂ ਕਰ ਰਿਹਾ। ਇੱਕ ਟਰਾਂਸਫਾਰਮਰ ਦੱਸਦੇ ਆ, ਅਸੀਂ ਪੰਜ ਚੈੱਕ ਕਰਦੇ ਆ। ਡੇਢ ਦੋ ਮਹੀਨੇ ਤੋਂ ਜਦੋਂ ਅਰੋੜਾ ਜੀ ਨੇ ਇਲੈਕਸ਼ਨ ਲੜਿਆ, ਉਦੋਂ ਉਦੋਂ ਇੱਥੇ ਟਰਾਂਸਫਾਰਮਰ ਆਇਆ ਸੀਗਾ, ਉਹ ਟਰਾਂਸਫਾਰਮਰ ਅੱਜ ਤੱਕ ਲੱਗਿਆ ਨਹੀਂ ਹੈ।
ਸਾਨੂੰ
ਕੋਈ ਗੱਲ ਨਹੀਂ, ਕੋਈ ਸੁਣਵਾਈ ਨਹੀਂ ਮਹੱਲੇ ਦੀ ਦੋ ਮਹੀਨੇ ਤੋਂ।
ਕੋਈ ਸੁਣਵਾਈ ਨਹੀਂ ਹੈ।
ਸਾਨੂੰ ਤਾਂ ਇਹ ਹੈ ਕਿ ਨਹੀਂ ਲਾਈਟ ਆਣੀ, ਸਾਡੇ ਸਾਰੇ ਹੋਟਲ ਬੁੱਕ ਕਰਾ ਦੇਣਾ, ਅਸੀਂ ਤਾਂ ਚੱਲ ਜਾਂਦੇ ਆ। ਜਦ ਲਾਈਟ ਬੁੱਕ ਕਰਾ ਦਿਓ।
ਪਰ ਇਹ ਸਾਡਾ ਧਰਨਾ ਜਾਰੀ ਰਹੂਗਾ ਇੱਥੇ।
ਅੱਜ ਅੱਜ
ਐਸ ਐਸ ਏਰੀਏ ਦੇ ਕੌਂਸਲਰ ਮਨੀਸ਼ਾ
ਅੱਜ ਅਰੋੜਾ ਜੀ ਕਿੱਧਰ ਗਏ? ਅੱਜ ਅਰੋੜਾ ਜੀ ਕਿੱਧਰ ਗਏ? ਇਹ ਚਾਰ ਚਾਰ ਵਾਰ ਆਏ ਸਾਡੇ ਅਰੋੜਾ ਜੀ ਘਰ ਉੱਤੇ ਪਏ ਨੇ ਹੈਂ?
ਆਪ ਸਰਕਾਰ
ਉਧਰ ਤਾਂ ਉਧਰ ਉਧਰ ਤਾਂ ਅਰੋੜਾ ਜੀ ਹਮੇਸ਼ਾ ਇੱਥੇ ਚੌਵੀ ਘੰਟੇ ਘੁੰਮਦੇ ਸੀਗੇ। ਇਲੈਕਸ਼ਨਾਂ ਤੋਂ ਪਹਿਲਾਂ ਇੱਕ ਇੱਕ ਡੋਰ ਟੂ ਡੋਰ ਜਾਂਦੇ ਸੀ। ਹੁਣ ਅਰੋੜਾ ਜੀ ਕਿੱਥੇ ਹੈ?
ਹੁਣ ਡੋਰ ਕਿੱਧਰ ਗਿਆ?
ਹੁਣ ਕਿੱਥੇ ਗਏ?
ਇਹ ਧਰਨਾ ਦਿੱਤਾ ਆਣ ਸਾਡੇ ਨਾਲ ਬੈਠਣ।
ਸਾਡਾ ਧਰਨਾ ਇੱਥੇ ਜਾਰੀ ਰਹੂਗਾ, ਸਾਡਾ ਧਰਨਾ ਇੱਥੇ ਜਾਰੀ ਰਹੂਗਾ।
ਕੇਜਰੀਵਾਲ ਜੀ ਉੱਥੋਂ ਇੱਥੇ ਆ ਕੇ ਦਿੱਲੀ ਪੰਜਾਬ ਪੰਜਾਬ 'ਚ ਬੈਠੇ ਹੋਏ ਆ।
ਅਰੋੜਾ ਜੀ ਇੱਥੇ ਨਹੀਂ ਆ ਸਕਦੇ?
ਪ੍ਰੈਕਟੀਕਲ ਇੱਥੇ ਆਉਣਾ।
ਉਹਨਾਂ ਦਾ ਏਰੀਆ ਵਾ, ਆਗੇ ਠੀਕ ਠੀਕ ਕਰਨ ਲੈਣੇ।
ਨਾ ਨਾ ਮਨੀਸ਼ਾ ਨਜ਼ਰ ਆ ਰਿਹਾ, ਨਾ ਸੰਜੀਵ ਅਰੋੜਾ ਨਜ਼ਰ ਆ ਰਿਹਾ। ਦੋਨੇ ਗਾਇਬ ਹੈ, ਦੋਨੇ ਹੀ ਗਾਇਬ ਹੈ।
ਜਿਹਨੂੰ ਤੁਸੀਂ ਜਿਤਾਇਆ ਸਾਰੇ
ਸਰ ਕੋਈ ਨਹੀਂ ਆ ਰਿਹਾ ਮੌਕੇ ਤੇ, ਕੋਈ ਹਾਜ਼ਰ ਨਹੀਂ ਇੱਥੇ, ਕੋਈ ਨਹੀਂ ਆ ਰਿਹਾ।
ਕੋਈ
ਡੇਢ ਘੰਟੇ ਤੋਂ ਕਿਸੇ ਨੇ ਐਡਾ ਵੱਡਾ ਧਰਨਾ ਲੱਗਾ ਹੋਇਆ ਵਾ ਮਹੱਲੇ ਵੱਲੋਂ, ਪ੍ਰਸ਼ਾਸਨ ਵੱਲੋਂ।
ਕੋਈ ਮਹਿਕਮੇ ਦਾ ਬੰਦਾ ਕੋਈ ਨਹੀਂ ਆ ਰਿਹਾ।
ਕੋਈ ਨਹੀਂ ਆ ਰਿਹਾ,
ਕੋਈ ਵੀ ਨਹੀਂ ਆ ਰਿਹਾ। ਕਿਸੇ ਨਾਲ ਕੋਈ ਫੋਨ ਨਹੀਂ ਚੱਕ ਰਿਹਾ।
ਫੋਨ ਨਹੀਂ ਚੱਕ ਰਿਹਾ।
ਫੋਨ ਨਹੀਂ ਚੱਕ ਰਿਹਾ।
ਨੂੰ ਫੋਨ ਕੀਤਾ ਸੀਗਾ ਔਰ ਫੋਨ ਬੰਦ ਕਰਤਾ। ਇਹ ਕਰਦੇ ਪਏ ਆ, ਕਦ ਕਰਦੇ ਪਏ? ਕਿ- ਕਦ ਹੋਊਗਾ ਲਾਈਟ, ਕਦ ਹੋਊਗਾ ਲਾਈਟ, ਸਾਨੂੰ ਪਤਾ ਲੱਗੇ ਨਾ।
ਸਰ ਇੱਕ ਮਿੰਟ, ਹੈਬੋਵਾਲ ਏਰੀਆ ਦੇ ਵਿੱਚ ਇੱਕ ਲੱਖ ਗਾय ਭੈਂਸ ਹੋਗਾ, ਇੱਕ ਲੱਖ ਜੋ ਪਾਣੀ ਦੇ ਬਗੈਰ ਮਰ ਰਹੇ, ਪਾਣੀ ਹੈ ਨਿਕਲ ਰਾਤ ਤੋਂ।
ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ
ਸਰ?
ਐਕਸ਼ਨ ਨਾਲ ਵੀਹ ਵਾਰੀ ਗੱਲ।
ਸਰਕਾਰ ਮੁਰਦਾਬਾਦ। ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਐਕਸ
ਅਨਿਲ ਜੈਨ ਮੇਰਾ ਨਾਮ ਹੈ, ਮੈਂ ਮਹੱਲੇ ਦੇ ਵਿੱਚ ਰਹਿੰਦਾ ਵਾਂ। ਬਾਹਰੋਂ ਹੀ ਬਿਜਲੀ ਗਈ ਹੈ, ਕੋਈ ਬਿਜਲੀ ਨਹੀਂ ਆ ਰਹੀ। ਹੁਣ ਨਾ ਐਕਸੀਅਨ ਸਾਹਿਬ ਫੋਨ ਚੱਕਦੇ ਪਏ, ਨਾ ਐਕਸ਼ਨ ਲੈ ਰਹੇ ਕੋਈ ਵੀ। ਸਾਨੂੰ ਮਜ- ਸਾਨੂੰ ਮਜਬੂਰਨ ਸਾਨੂੰ ਮਜਬੂਰਨ ਇੱਥੇ ਆਉਣਾ ਪਿਆ।
ਮਯੂਰ ਵਿਹਾਰ, ਨਗਰ, ਅੱਧੀ ਅੱਧ- ਅੱਧਾ ਹੈਬੋਵਾਲ, ਵਾਈ ਬਲਾਕ, ਡੈਰੀਆਂ, ਡੰਗਰ, ਇੱਕੀ ਲੱਖ ਡੰਗਰ ਪਿੱਛੇ, ਕਾਰਪੋਰੇਸ਼ਨ ਕਲੋਨੀ, ਦੇਵਨਗਰ।
ਸਰ। ਸਾਨੂੰ ਕਿਉਂ ਲੋੜ ਪਈ ਹੈ? ਸਾਨੂੰ ਕਿਉਂ ਲੋੜ ਪਈ ਹੈ ਸੜਕ ਤੇ ਆਉਣ ਦੀ?
ਪੰਜ ਸੱਤ ਸੌ ਬੰਦਾ ਇਕੱਠਾ ਹੋ ਗਿਆ ਇੱਥੇ।
ਇਨਵਰਟਰ ਬੰਦ ਹੋ ਗਏ, ਜਨਰੇਟਰ ਬੰਦ ਹੋ ਗਏ, ਕੀ ਕਰੀਏ, ਕਿੱਥੇ ਜਾਈਏ ਬੱਚਾ ਲੈ ਕੇ?
ਐਕਸ਼ਨ ਨਾਲ ਗੱਲ ਹੋ ਚੁੱਕੀ ਹੈ, ਐਕਸ਼ਨ ਗੱਲ ਸੁਣ ਕੇ ਰਾਜੀ ਨਹੀਂ, ਬਹਾਨੇ ਮਾਰ ਰਹੇ ਹੈ, ਇਹ ਸਾਈਡ ਖਰਾਬ ਹੈ, ਉਹ ਸਾਈਡ।
ਪਾਣੀ ਆ ਨਹੀਂ ਰਿਹਾ।
ਜੇ ਸਾਡੀ ਸੁਣਵਾਈ ਨਹੀਂ ਹੋਊਗੀ, ਸਾਡਾ ਧਰਨਾ ਇੱਦਾਂ ਹੀ ਜਾਰੀ ਰਹੂਗਾ।
ਜਾਂ ਤਾਂ ਲੈਣ ਹੋਵੇ।
ਜੇ ਸਾਨੂੰ ਪਰੇਸ਼ਾਨ ਕਰੂਗੀ ਸਰਕਾਰ, ਅਸੀਂ ਲੋਕਾਂ ਨੂੰ ਕਰਾਂਗੇ।
ਸਿੱਧੀ ਗੱਲ ਹੈ, ਕੋਈ ਧਰਨਾ ਨਹੀਂ ਖੋਲ੍ਹਣਾ ਸੀ। ਅਸੀਂ ਪਰੇਸ਼ਾਨ ਹੋ ਰਹੇ ਹਾਂ, ਲੋਕੀ ਪਰੇਸ਼ਾਨ ਹੋ ਰਹੇ ਆ, ਲੋਕੀ ਉੱਪਰ ਦਾ ਆਵਾਜ਼ ਚੱਕਣਗੇ ਕਿਉਂਕਿ ਆਮ ਆਦਮੀ ਪਾਰਟੀ
ਇਹ ਸਰਕਾਰੀ ਕੰਮ
ਕਿੰਨੀ ਦੇਰ ਹੋ ਗਈ ਜੀ ਲਾਈਟ ਗਈ?
ਰਾਤ ਹੋ ਗਈ
ਲਾਈਟ ਗਈ ਹੋਈ ਹੈ। ਕੋਈ ਛੋਟੇ ਛੋਟੇ ਬੱਚੇ ਰੋਂਦੇ ਪਏ ਅੰਦਰ ਜੀ, ਉਹ ਕਹਿੰਦੇ ਪਾਪਾ ਲਾਈਟ ਕਬ ਆਏਗੀ, ਪਾਪਾ ਲਾਈਟ ਕਦੋਂ ਆਏਗੀ?
ਗਈ ਹੋਈ ਹੈ।
ਕਿਹਨੂੰ ਜਵਾਬ
ਜਨਰੇਟਰ ਲੋਕਾਂ ਦੇ ਬੰਦ ਹੋ ਗਏ। ਅਫਸਰਾਂ ਨੂੰ ਫੋਨ ਘੱਟੋ ਘੱਟ ਪੰਜਾਹ ਵਾਰੀ ਕਾਲ ਕਰਤੀ, ਕੋਈ ਫਲਾਨਾ ਫੀਡਰ ਹੈ, ਜੰਪਰ ਉੱਡੇ ਹੋਏ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈ।
ਅਰੋੜਾ ਜੀ ਆਏ ਸੀਗੇ ਮ- ਵੋਟਾਂ ਮੰਗਣ ਵਾਸਤੇ, ਚਾਰ ਚਾਰ ਚੱਕਰ ਲਗਾਏ ਉਹਨਾਂ ਨੇ।
ਸੰਜੀਵ ਅਰੋੜਾ ਜੀ ਆਏ ਸੀ, ਕਹਿੰਦੇ ਲਾਈਟ ਨਹੀਂ ਜਾਏਗੀ, ਇੱਥੇ ਤਾਂ ਦੋ ਦਿਨ ਹੋ ਗਏ ਲਾਈਟ ਨਹੀਂ ਆਈ।
ਹੈਂ? ਤੇ ਹੁਣ ਮਾਨ ਸਾਹਿਬ ਕਹਿੰਦੇ ਸੀਗੇ ਕਿ ਟਿੰਬੀ ਨਹੀਂ ਕਰੂਗਾ, ਬੱਲੋ ਟਿੰਬੀ ਨਹੀਂ ਕਰੂਗਾ। ਦੇਖੋ ਕੀ ਹਾਲ ਹੈ, ਛੇ ਛੇ ਦੁਬਾਰਾ ਲਾਈਟ ਨਹੀਂ ਆ ਰਹੀ।
ਇਹੀ ਇਲੈਕਸ਼ਨ ਨਾ ਹੋਏ ਹੁੰਦੇ, ਉਹ ਸਾਡੇ ਮਗਰ ਮਗਰ ਘੁੰਮਦੇ ਤਾਂ ਲਾਈਟ ਵੀ ਨਾ ਜਾਂਦੀ ਤੇ ਕੰਮ ਉਹ ਘੰਟੇ 'ਚ ਹੋਣਾ ਸੀ ਉਹ ਵਾਲਾ।
ਹੁਣ ਸਾਨੂੰ ਕੋਈ ਸੁਣਵਾਈ ਹੈ ਨਹੀਂ ਜੀ।
ਲਾਈਟ ਦੇਖੋ ਕੀ ਬੁਰਾ ਹਾਲ ਹੈ।
ਲਾਈਟ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਪੁੱਛੋ ਹੀ ਨਾ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ।
ਨਹੀਂ ਨਹੀਂ, ਲਾਈਟ ਨਹੀਂ ਜਾਊ, ਲਾਈਟ ਨਹੀਂ ਜਾਊਗੀ, ਲਾਈਟ ਨਹੀਂ ਜਾਊ, ਬੱਲੋ ਟਿੰਬੀ ਨਹੀਂ ਕਰੂਗਾ।
ਸ਼ਰਮ ਕਰੋ।
ਕਿੱਥੇ ਗਿਆ? ਬਾਰਾਂ ਚੌਵੀ ਘੰਟੇ ਲਾਈਟ ਨਹੀਂ ਆ ਰਹੀ। ਕਿੱਥੇ ਗਏ ਮਾਨ ਸਾਹਿਬ? ਕਿੱਥੇ ਗਏ ਅਰੋੜਾ ਸਾਹਿਬ?
ਡੇਢ ਘੰਟੇ ਤੋਂ
ਵੋਟਾਂ ਮੰਗਣ ਆਈ ਜਾਂਦੇ ਨੇ।
ਕੱਟ ਲੱਗਦਾ ਹੀ
ਡੇਢ ਘੰਟੇ ਤੋਂ ਡੇਢ ਘੰਟੇ ਤੋਂ ਪਬਲਿਕ ਇਕੱਠੀ ਹੋਈ ਹੋਈ ਹੈ, ਪੰਜ ਸੱਤ ਸੌ ਹਜ਼ਾਰ ਬੰਦਾ।
ਵੋਟਾਂ ਮੰਗਣ ਆਈ ਜਾਂਦੇ ਨੇ। ਕੋਈ ਵੀ ਨਹੀਂ ਆਇਆ, ਕੋਈ ਮੰਤਰੀ ਕੋਈ ਨਹੀਂ ਆਇਆ।
ਕੋਈ ਮੰਤਰੀ ਨਹੀਂ, ਕੋਈ ਲਾਅ ਐਂਡ ਆਰਡਰ the position ਨਹੀਂ। ਦੋ ਬੰਦਿਆਂ ਦੇ ਮੋਬਾਈਲ ਵੀ ਚੋਰੀ ਹੋ ਗਏ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਹਾਲ ਹੈ ਪੰਜਾਬ ਦਾ।
ਬਿਜਲੀ ਮਹਿਕਮਾ
ਸਾਨੂੰ ਬਾਹਰ ਆਣਾ ਪਿਆ ਦੋਸਤੋ, ਘਰੋਂ ਨਿਕਲ ਕੇ।
ਮਹਿਕਮਾ ਬਿਜਲੀ ਮਹਿਕਮਾ ਬਿਜਲੀ ਮਹਿਕਮਾ ਬਿਜਲੀ ਮਹਿਕਮਾ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਮੁਰਦਾਬਾਦ, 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 ਮੁਰਦਾਬਾਦ। ਸਾਨੂੰ ਨਾ ਦੇਣਾ ਪਿਆ, ਕੋਈ ਸਰ ਸੁਣਵਾਈ ਨਹੀਂ ਹੋ ਰਹੀ। ਅਸੀਂ ਵਿਹਲੇ ਨਹੀਂ ਹੈਗੇ, ਸਾਨੂੰ ਮਜਬੂਰੀ ਜਾਣਾ ਪਿਆ। ਪਾਣੀ ਹੈ ਨਹੀਂ ਘਰ, ਲਾਈਟ ਹੈ ਨਹੀਂ, ਕੀ ਕਰੀਏ? ਬੱਚੇ ਲੈ ਕਿੱਥੇ ਜਾਈਏ ਅਸੀਂ?
ਅਸੀਂ ਮੀਡੀਆ ਦੇ ਰਾਹੀਂ ਸਿਰਫ ਇੰਨੀ ਜੀ ਅਰਜ਼ ਕਰਨਾ ਚਾਹੁੰਦੇ ਕਿ ਸਾਡੀ ਲਾਈਟ ਕਦੋਂ ਆਊਗੀ, ਸਾਨੂੰ ਇਹ ਦੱਸ ਦਿਓ। ਜੇ ਨਹੀਂ ਆਊਗੀ, ਅਸੀਂ ਸੜਕਾਂ ਤੇ ਬੈਠੇ ਹਾਂ।
ਫੋਨ ਨਹੀਂ ਚੱਕਦੇ ਪਏ।
ਐਕਸੀਅਨ ਸਾਹਿਬ ਨੂੰ ਫੋਨ ਕੀਤਾ ਪਹਿਲਾਂ ਰਾਤ ਨੂੰ, ਉਹ ਕਹਿੰਦੇ ਜੀ ਉਧਰਲਾ ਫੀਡਰ ਬੰਦ ਆ, ਉਹ ਮੁੰਡੇ ਲੱਗੇ ਹੋਏ ਆ, ਠੀਕ ਕਰ ਰਹੇ ਆ। ਉੱਥੇ ਗਏ, ਕੋਈ ਠੀਕ ਨਹੀਂ ਕਰ ਰਿਹਾ ਜੀ।
ਫੇਰ ਕਹਿੰਦੇ ਜੀ ਉਧਰਲਾ ਟਰਾਂਸਫਾਰਮਰ ਸੜ ਗਿਆ ਜੀ, ਉਧਰ ਮੁੰਡੇ ਲੱਗੇ ਹੋਏ ਆ, ਉੱਥੇ ਗਏ ਜੀ, ਕੋਈ ਠੀਕ ਨਹੀਂ ਕਰ ਰਿਹਾ। ਇੱਕ ਟਰਾਂਸਫਾਰਮਰ ਦੱਸਦੇ ਆ, ਅਸੀਂ ਪੰਜ ਚੈੱਕ ਕਰਦੇ ਆ। ਡੇਢ ਦੋ ਮਹੀਨੇ ਤੋਂ ਜਦੋਂ ਅਰੋੜਾ ਜੀ ਨੇ ਇਲੈਕਸ਼ਨ ਲੜਿਆ, ਉਦੋਂ ਉਦੋਂ ਇੱਥੇ ਟਰਾਂਸਫਾਰਮਰ ਆਇਆ ਸੀਗਾ, ਉਹ ਟਰਾਂਸਫਾਰਮਰ ਅੱਜ ਤੱਕ ਲੱਗਿਆ ਨਹੀਂ ਹੈ।
ਸਾਨੂੰ
ਕੋਈ ਗੱਲ ਨਹੀਂ, ਕੋਈ ਸੁਣਵਾਈ ਨਹੀਂ ਮਹੱਲੇ ਦੀ ਦੋ ਮਹੀਨੇ ਤੋਂ।
ਸਾਨੂੰ ਤਾਂ ਇਹ ਹੈ ਕਿ ਨਹੀਂ ਲਾਈਟ ਆਣੀ, ਸਾਡੇ ਸਾਰੇ ਹੋਟਲ ਬੁੱਕ ਕਰਾ ਦੇਣਾ, ਅਸੀਂ ਤਾਂ ਚੱਲ ਜਾਂਦੇ ਆ। ਜਦ ਲਾਈਟ ਬੁੱਕ ਕਰਾ ਦਿਓ।
ਪਰ ਇਹ ਸਾਡਾ ਧਰਨਾ ਜਾਰੀ ਰਹੂਗਾ ਇੱਥੇ।
ਅੱਜ ਅੱਜ
ਐਸ ਐਸ ਏਰੀਏ ਦੇ ਕੌਂਸਲਰ ਮਨੀਸ਼ਾ
ਅਰੋੜਾ ਜੀ ਕਿੱਧਰ ਗਏ? ਅਰੋੜਾ ਜੀ ਕਿੱਧਰ ਗਏ? ਇਹ ਚਾਰ ਚਾਰ ਵਾਰ ਆਏ ਘਰ ਅਰੋੜਾ ਜੀ ਘਰ ਸੁੱਤੇ ਪਏ ਨੇ ਹੈਂ?
ਆਪ ਸਰਕਾਰ
ਉਧਰ ਉਧਰ ਦਾ ਉਧਰ ਉਧਰ ਦਾ ਅਰੋੜਾ ਜੀ ਹਮੇਸ਼ਾ ਇੱਥੇ ਚੌਵੀ ਘੰਟੇ ਘੁੰਮਦੇ ਸੀਗੇ। ਇਲੈਕਸ਼ਨਾਂ ਤੋਂ ਪਹਿਲਾਂ ਇੱਕ ਇੱਕ ਡੋਰ ਟੂ ਡੋਰ ਜਾਂਦੇ ਸੀ। ਹੁਣ ਅਰੋੜਾ ਜੀ ਕਿੱਥੇ ਹੈ?
ਹੁਣ ਹੋਟਲ ਕਿੱਧਰ ਗਿਆ?
ਹੁਣ ਕਿੱਥੇ ਗਏ?
ਇਹ ਤੰਨਾ ਇੱਥੇ ਆਣ ਸਾਡੇ ਨਾਲ ਬੈਠੇ ਨੇ।
ਸਾਡਾ ਧਰਨਾ ਇੱਥੇ ਜਾਰੀ ਰਹੂਗਾ, ਸਾਡਾ ਧਰਨਾ ਇੱਥੇ ਜਾਰੀ ਰਹੂਗਾ।
ਕੇਜਰੀਵਾਲ ਜੀ ਉੱਥੋਂ ਇੱਥੇ ਆ ਕੇ ਦਿੱਲੀ ਪੰਜਾਬ ਪੰਜਾਬ 'ਚ ਬੈਠੇ ਹੋਏ ਆ।
ਅਰੋੜਾ ਜੀ ਇੱਥੇ ਨਹੀਂ ਆ ਸਕਦੇ?
ਪ੍ਰੈਕਟੀਕਲ ਇੱਥੇ ਆਉਣਾ।
ਉਹਨਾਂ ਦਾ ਏਰੀਆ ਵਾ, ਆਗੇ ਠੀਕ ਠੀਕ ਕਰਨ ਲੈਣੇ।
ਨਾ ਨਾ ਮਨੀਸ਼ਾ ਨਜ਼ਰ ਆ ਰਿਹਾ, ਨਾ ਸੰਜੀਵ ਅਰੋੜਾ ਨਜ਼ਰ ਆ ਰਿਹਾ। ਦੋਨੇ ਹੀ ਗਾਇਬ ਹੈ, ਦੋਨੇ ਹੀ ਗਾਇਬ ਹੈ।
ਜਿਹਨੂੰ ਤੁਸੀਂ ਜਿਤਾਇਆ ਸਾਰੇ ਆਪਾਂ ਦਾ।
ਸਰ ਕੋਈ ਨਹੀਂ ਆ ਰਿਹਾ ਮੌਕੇ ਤੇ, ਕੋਈ ਹਾਜ਼ਰ ਨਹੀਂ ਇੱਥੇ, ਕੋਈ ਨਹੀਂ ਆ ਰਿਹਾ। ਡੇਢ ਘੰਟੇ ਤੋਂ ਕਿਸੇ ਨੇ ਐਡਾ ਵੱਡਾ ਧਰਨਾ ਲੱਗਾ ਹੋਇਆ ਵਾ ਮਹੱਲੇ ਵੱਲੋਂ, ਪ੍ਰਸ਼ਾਸਨ ਵੱਲੋਂ।
ਕੋਈ ਮਹਿਕਮੇ ਦਾ ਬੰਦਾ ਕੋਈ ਨਹੀਂ ਆ ਰਿਹਾ।
ਕੋਈ ਨਹੀਂ ਆ ਰਿਹਾ,
ਕੋਈ ਵੀ ਨਹੀਂ ਆ ਰਿਹਾ। ਕਿਸੇ ਨਾਲ ਕੋਈ ਫੋਨ ਨਹੀਂ ਚੱਕ ਰਿਹਾ।
ਫੋਨ ਨਹੀਂ ਚੱਕ ਰਿਹਾ।
ਫੋਨ ਨਹੀਂ ਚੱਕ ਰਿਹਾ।
ਸਾਨੂੰ ਫੋਨ ਕੀਤਾ ਸੀਗਾ ਔਰ ਫੋਨ ਬੰਦ ਕਰਤਾ। ਇਹ ਕਰਦੇ ਪਏ ਆ, ਕਦ ਕਰਦੇ ਪਏ? ਕਿ- ਕਦ ਹੋਊਗਾ ਲਾਈਟ, ਕਦ ਆਊਗੀ ਲਾਈਟ, ਸਾਨੂੰ ਪਤਾ ਲੱਗਿਆ ਨਾ।
ਸਰ ਇੱਕ ਮਿੰਟ, ਹੈਬੋਵਾਲ ਏਰੀਆ ਦੇ ਵਿੱਚ ਇੱਕ ਲੱਖ ਗਾय ਭੈਂਸ ਹੋਗਾ, ਇੱਕ ਲੱਖ ਜੋ ਪਾਣੀ ਦੇ ਬਗੈਰ ਮਰ ਰਹੇ। ਪਾਣੀ ਹੈ ਨਹੀਂ ਕੱਲ ਰਾਤ ਤੋਂ।
ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ
ਐਕਸ਼ਨ ਨਾਲ ਵੀਹ ਵਾਰੀ ਗੱਲ ਹੋ ਚੁੱਕੀ ਹੈ।
ਸਰਕਾਰ ਮੁਰਦਾਬਾਦ। ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਐਕਸ਼ਨ
ਅਨਿਲ ਜੈਨ ਮੇਰਾ ਨਾਮ ਹੈ, ਮੈਂ ਮਹੱਲੇ ਦੇ ਵਿੱਚ ਰਹਿੰਦਾ ਵਾਂ। ਬਾਹਰੋਂ ਹੀ ਬਿਜਲੀ ਗਈ ਹੈ, ਕੋਈ ਬਿਜਲੀ ਨਹੀਂ ਆ ਰਹੀ। ਹੁਣ ਨਾ ਐਕਸੀਅਨ ਸਾਹਿਬ ਫੋਨ ਚੱਕਦੇ ਪਏ, ਨਾ ਐਕਸ਼ਨ ਲੈ ਰਹੇ ਕੋਈ ਵੀ। ਸਾਨੂੰ ਮਜ- ਸਾਨੂੰ ਮਜਬੂਰਨ ਸਾਨੂੰ ਮਜਬੂਰਨ ਇੱਥੇ ਆਉਣਾ ਪਿਆ।
ਮਯੂਰ ਵਿਹਾਰ, ਦੇਵਨਗਰ, ਅੱਧੀ ਅੱਧ- ਅੱਧਾ ਹੈਬੋਵਾਲ, ਵਾਈ ਬਲਾਕ, ਡੈਰੀਆਂ, ਡੰਗਰ, ਇੱਕੀ ਲੱਖ ਡੰਗਰ ਪਿੱਛੇ, ਕਾਰਪੋਰੇਸ਼ਨ ਕਲੋਨੀ, ਦੇਵਨਗਰ।
ਸਰ। ਸਾਨੂੰ ਕਿਉਂ ਲੋੜ ਪਈ ਹੈ? ਸਾਨੂੰ ਕਿਉਂ ਲੋੜ ਪਈ ਹੈ ਸੜਕ ਦੇ ਆਉਣ ਦੀ?
ਪੰਜ ਸੱਤ ਸੌ ਬੰਦਾ ਇਕੱਠਾ ਹੋ ਗਿਆ ਇੱਥੇ।
ਇਨਵਰਟਰ ਬੰਦ ਹੋ ਗਏ, ਜਨਰੇਟਰ ਬੰਦ ਹੋ ਗਏ, ਕੀ ਕਰੀਏ, ਕਿੱਥੇ ਜਾਈਏ ਬੱਚਾ ਲੈ ਕੇ?
ਐਕਸ਼ਨ ਨਾਲ ਕੋਈ ਗੱਲ ਹੋ ਚੁੱਕੀ ਹੈ।
ਪਾਣੀ ਆ ਨਹੀਂ ਰਿਹਾ।
ਐਕਸ਼ਨ ਗੱਲ ਸੁਣ ਕੇ ਰਾਜੀ ਨਹੀਂ, ਬਹਾਨੇ ਮਾਰ ਰਹੇ ਹੈ। ਇਹ ਸਾਈਡ ਖਰਾਬ ਹੈ, ਉਹ
ਜੇ ਸਾਡੀ ਸੁਣਵਾਈ ਨਹੀਂ ਹੋਊਗੀ, ਸਾਡਾ ਧਰਨਾ ਇੱਦਾਂ ਹੀ ਜਾਰੀ ਰਹੂਗਾ।
ਜਾਂ ਤਾਂ ਲੈਟ ਹੋਵੇ।
ਜੇ ਸਾਨੂੰ ਪਰੇਸ਼ਾਨ ਕਰੂਗੀ ਸਰਕਾਰ, ਅਸੀਂ ਲੋਕਾਂ ਨੂੰ ਕਰਾਂਗੇ।
ਸਿੱਧੀ ਗੱਲ ਹੈ, ਕੋਈ ਧਰਨਾ ਨਹੀਂ ਖੋਲਣਾ ਸੀ। ਅਸੀਂ ਪਰੇਸ਼ਾਨ ਹੋ ਰਹੇ ਹਾਂ, ਲੋਕੀ ਪਰੇਸ਼ਾਨ ਹੋ ਰਹੇ ਆ, ਲੋਕੀ ਉੱਪਰ ਦਾ ਆਵਾਜ਼ ਚੱਕਣਗੇ ਕਿਉਂਕਿ ਆਮ ਆਦਮੀ ਪਾਰਟੀ
ਇਹ ਸਰਕਾਰੀ ਕੰਮ
ਕਿੰਨੀ ਦੇਰ ਹੋ ਗਈ ਜੀ ਲਾਈਟ ਗਏ?
ਰਾਤ ਦੋ ਵਜੇ ਗਈ ਹੈ।
ਕੋਈ ਛੋਟੇ ਛੋਟੇ ਬੱਚੇ ਰੋਂਦੇ ਪਏ ਅੰਦਰ ਜੀ।
ਗਈ ਹੋਈ ਹੈ।
ਉਹ ਕਹਿੰਦੇ ਪਾਪਾ ਲਾਈਟ ਕਦ ਆਏਗੀ, ਪਾਪਾ ਲਾਈਟ ਕਦੋਂ ਆਏਗੀ? ਕਿਹਨੂੰ ਜਵਾਬ
ਜਨਰੇਟਰ ਲੋਕਾਂ ਦੇ ਬੰਦ ਹੋ ਗਏ। ਅਫਸਰਾਂ ਨੂੰ ਫੋਨ ਘੱਟੋ ਘੱਟ ਪੰਜਾਹ ਵਾਰੀ ਕਾਲ ਕਰਤੀ, ਕੋਈ ਫਲਾਨਾ ਫੀਡਰ ਹੈ, ਜੰਪਰ ਉੱਡੇ ਹੋਏ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੈ।
ਅਰੋੜਾ ਜੀ ਆਏ ਸੀਗੇ ਮ- ਵੋਟਾਂ ਮੰਗਣ ਵਾਸਤੇ, ਚਾਰ ਚਾਰ ਚੱਕਰ ਲਗਾਏ ਉਹਨਾਂ ਨੇ।
ਸੰਜੀਵ ਅਰੋੜਾ ਜੀ ਆਏ ਸੀ, ਕਹਿੰਦੇ ਲਾਈਟ ਨਹੀਂ ਜਾਏਗੀ, ਇੱਥੇ ਤਾਂ ਦੋ ਦਿਨ ਹੋ ਗਏ ਲਾਈਟ ਨਹੀਂ ਆਈ।
ਹੈਂ? ਤੇ ਹੁਣ ਮਾਨ ਸਾਹਿਬ ਕਹਿੰਦੇ ਸੀਗੇ ਕਿ ਟਿੰਬੀ ਨਹੀਂ ਕਰੂਗਾ, ਬੱਲੋ ਟਿੰਬੀ ਨਹੀਂ ਕਰੂਗਾ। ਦੇਖੋ ਕੀ ਹਾਲ ਹੈ, ਛੇ ਛੇ ਦੁਬਾਰਾ ਲਾਈਟ ਨਹੀਂ ਆ ਰਹੀ।
ਇਹੀ ਇਲੈਕਸ਼ਨ ਨਾ ਹੋਏ ਹੁੰਦੇ, ਉਹ ਸਾਡੇ ਮਗਰ ਮਗਰ ਘੁੰਮਦੇ ਤਾਂ ਲਾਈਟ ਵੀ ਨਾ ਜਾਂਦੀ ਤੇ ਕੰਮ ਉਹ ਘੰਟੇ 'ਚ ਹੋਣਾ ਸੀ ਉਹ ਵਾਲਾ।
ਹੁਣ ਸਾਨੂੰ ਕੋਈ ਸੁਣਵਾਈ ਹੈ ਨਹੀਂ ਜੀ।
ਲਾਈਟ ਦੇਖੋ ਕੀ ਬੁਰਾ ਹਾਲ ਹੈ।
ਲਾਈਟ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਪੁੱਛੋ ਹੀ ਨਾ। ਬਸ ਇਹੀ ਮੈਸੇਜ ਦੇਣਾ ਚਾਹੁੰਦਾ।
ਨਹੀਂ ਨਹੀਂ, ਲਾਈਟ ਨਹੀਂ ਜਾਊ, ਲਾਈਟ ਨਹੀਂ ਜਾਊਗੀ, ਲਾਈਟ ਨਹੀਂ ਜਾਊ, ਬੱਲੋ ਟਿੰਬੀ ਨਹੀਂ ਕਰੂਗਾ।
ਸ਼ਰਮ ਕਰੋ।
ਕਿੱਥੇ ਗਿਆ? ਬਾਰਾਂ ਚੌਵੀ ਘੰਟੇ ਲਾਈਟ ਨਹੀਂ ਆ ਰਹੀ। ਕਿੱਥੇ ਗਏ ਮਾਨ ਸਾਹਿਬ, ਕਿੱਥੇ ਗਏ ਅਰੋੜਾ ਸਾਹਿਬ?
ਡੇਢ ਘੰਟੇ ਤੋਂ
ਵੋਟਾਂ ਮੰਗਣ ਆ ਜਾਂਦੇ ਨੇ।
ਕੱਟ ਲੱਗਦਾ ਹੀ
ਡੇਢ ਘੰਟੇ ਤੋਂ ਡੇਢ ਘੰਟੇ ਤੋਂ ਪਬਲਿਕ ਇਕੱਠੀ ਹੋਈ ਹੋਈ ਹੈ, ਪੰਜ ਸੱਤ ਸੌ ਹਜ਼ਾਰ ਬੰਦਾ।
ਵੋਟਾਂ ਮੰਗਣ ਆ ਜਾਂਦੇ ਨੇ। ਕੋਈ ਵੀ ਨਹੀਂ ਆਇਆ, ਕੋਈ ਮੰਤਰੀ ਕੋਈ ਨਹੀਂ ਆਇਆ।
ਕੋਈ। ਮੰਤਰੀ।